ਨਗਰ ਨਿਗਮ ਦੇ ਬਿਲਡਿੰਗ ਵਿਭਾਗ ਦੇ ਏਟੀਪੀ ਸੁਖਦੇਵ ਬਸ਼ਿਸ਼ਟ ਦੀ ਅਗਵਾਈ ਵਿੱਚ ਬਿਨਾ ਮਨਜ਼ੂਰੀ ਤੋਂ ਕੀਤੇ ਜਾ ਰਹੇ ਨਿਰਮਾਣ ਕਾਰਜਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਡਿਫੈਂਸ ਕਲੋਨੀ ਫੇਸ 3 ਵਿੱਚ ਰਿਹਾਇਸ਼ੀ ਨਕਸ਼ਾ ਪਾਸ ਕਰਵਾ ਕੇ ਕਮਰਸ਼ੀਅਲ ਉਸਾਰੀ ਨੂੰ ਟਾਲੇ ਲਗਾ ਕੇ ਸੀਲ ਕਰ ਦਿੱਤਾ ਗਿਆ। ਏਟੀਪੀ ਸੁਖਦੇਵ ਬਸ਼ਿਸ਼ਟ ਨੇ ਦੱਸਿਆ ਕਿ ਨਿਗਮ ਕਮਿਸ਼ਨਰ ਗੋਤਮ ਚੰਦ ਦੇ ਹੁਕਮਾਂ ਤੇ ਡਿਫੈਂਸ ਕਲੋਨੀ ਫੇਸ 3 ਵਿੱਚ ਬੜ ਰਹੀਆਂ 16 ਦੁਕਾਨਾਂ ਨੂੰ ਰਿਹਾਇਸ਼ੀ ਨਕਸ਼ਾ ਪਾਸ ਕਰਵਾ ਕੇ ਉਸਾਰੀ ਕੀਤੀ ਚਾਰੀ ਸੀ ਉਹਨਾਂ ਨੂੰ ਸੀਲ ਕਰ ਦਿੱਤੀ ਗਿਆ ਹੈ ਉੱਥੇ ਕੋਈ ਦਰਵਾਜ਼ਾ ਨਹੀਂ ਸੀ ਇਹ ਸਾਰੀ ਕਾਰਵਾਈ ਨਿਗਮ ਕਮਿਸ਼ਨਰ ਗੋਤਮ ਚੰਦ ਦੇ ਹੁਕਮਾਂ ਤੇ ਕੀਤੀ ਗਈ ਹੈ ਹਾਂਜੀ ਭਾਈ ਜੀ ਅੱਜ ਸਟੇਲਿੰਗ ਸੁਰੰਗ ਕੀਤੀ ਹੈ ਕਿਹੜੇ ਕਿਹੜੇ ਏਰੀਆ ਚ ਕੀਤੀ ਹੈ ਤੇ ਕਿੰਨੀਆਂ ਦੁਕਾਨਾਂ ਵਗੈਰਾ ਸੇਲ ਕੀਤੀਆਂ ਵਾਹਣੀ ਉਹ ਤਾਂ ਫੇਸ ਕਲੋਨੀ ਫੇਸ 3 ਦੇ ਵਿੱਚ ਇੱਕ 83 ਲੱਖਾਂ ਦਾ ਪਾਸ ਹੋਇਆ ਸੀ ਉਹਨੂੰ ਉਹਨਾਂ ਨੇ ਕੁਝ ਕਨਵਰਟ ਕਰ ਰਏ ਸੀ ਗ્રાਉਂਡ ਫਲੋਰ ਤੇ ਸਲੈਬ ਪੂਰੇ ਏਰੀਆ ਵਿੱਚ 100% ਕਵਰੇਜ ਕਰਕੇ ਕਰ ਲਈ ਸੀ ਕਿ ਪਹਿਲੀ ਮੰਜ਼ਲ ਤੇ ਇੰਟਰਨਲ ਡਿਵੀਜ਼ਨ ਕਰਕੇ 8 ਦੇ ਕਰੀਬ ਦੋ ਸਾਈਡ ਤੋਂ ਇਟਾ ਲੱਗਦਾ ਇਹ ਦੁਕਾਨਾਂ ਬਣਾ ਰਹੇ ਹੋ ਥੱਲੇ ਵੀ ਉਹਨਾਂ ਨੇ ਨਹੀਂ ਪੱਟੀ ਹੋਈ ਸੀ ਤੇ ਉਹਨੂੰ ਸ਼ਾਇਦ ਦੁਕਾਨਾਂ ਦੀ ਵੀ ਰੂਪ ਦੇ ਦੇ ਰਹੇ ਸੀ ਇਸ ਤਰੀਕੇ 8 ਤੰਗੇ ਤੇ 8 ਉੱਪਰ ਇਸ ਤਰੀਕੇ ਦਾ ਲੱ ਵਾਹ ਹੌਂਕਿੰਗ ਦਾ ਸਟਾਫ ਆ ਗਿਆ ਸੀ ਕੀ ਹੋਣਾ ਤੇ ਰਿਹਾਸੀ ਲੱਛਾ ਪਹਿਲੀ ਮੰਜ਼ਿਲ ਤੇ ਵੀ ਉਹਨਾਂ ਦੀ ਪੂਰੀ 100% ਕਵਰੇਜ ਨਹੀਂ ਸੀ ਪਰ ਉਹਦੇ ਨਾਲ 100% ਗਰਾਉਂਡ ਤੇ ਵੀ ਫਸਟ ਫਲੋਰ ਤੇ ਵੀ ਕਵਰ ਕਰਦੇ ਵੀ ਇਹਦੇ ਪਹਿਲੇ ਦੇ ਜਿਹੜੇ ਇਲਾਕੇ ਦੇ ਇਨਸਪੈਕਟਰ ਸੀ ਆ ਗਏ ਜੀ ਉਹਨਾਂ ਨੇ ਨੋਟਿਸ ਵਗੈਰਾ ਕੱਟੇ ਹੋਏ ਸੀ ਪਰ ਕੰਮ ਮੰਨ ਨਹੀਂ ਹੋ ਰਿਹਾ ਸੀ ਸਾਡੇ ਕੋਲ ਇਲੀਆਮ ਤੋਂ ਬਾਅਦ ਇਹ ਫਿਰ ਤੁਹਾਨੂੰ ਸਾਡਾ ਧਿਆਨ ਦੇ ਕੇ ਆਇਆ ਸੀ ਤੇ ਉਹ ਵਗਾਰ ਸਪਰਟ ਹੋਈ ਸੀ ਤੇ ਬਾਅਦ ਜੋ ਕੋਈਨਾਂ ਸਾਹਿਬ ਦੇ ਕੋਲ ਹੋਈ ਸੀ ਉਹ ਫੀਲ ਕਰ ਰਹੇ ਕਿ ਕਿਉਂਕਿ ਇੱਥੇ ਦਰਵਾਜ਼ੇ ਵਗੈਰਾ ਨਹੀਂ ਲੱਗੇ ਸੀ ਤਾਂ ਕੱਡਿਆਂ ਵੀ ਤਾਰ ਲਾ ਕੇ ਸੀ ਉਹਨੂੰ ਮੁੱਕ ਕੇ ਕੋਈ ਜਿਹੜੀ ਖੋਪਰੀ ਵੀ ਉਹ ਸੀਲ ਕਰਕੇ ਤੇ ਉੱਤੇ ਬੰਦ ਸੀ ਇਸ ਤੋਂ ਇਲਾਵਾ ਕੋਈ ਹੋਰ ਕਾਰਵਾਈ ਨਹੀਂ ਜ਼ਰਾ ਹੋਈ ਨਗਰ ਨਿਗਮ ਦੇ ਬਿਲਡਿੰਗ ਵਿਭਾਗ ਦੇ ਏਟੀਪੀ ਸੁਖਦੇਵ ਬਸ਼ਿਸ਼ਟ ਦੀ ਅਗਵਾਈ ਵਿੱਚ ਬਿਨਾ ਮਨਜ਼ੂਰੀ ਤੋਂ ਕੀਤੇ ਜਾ ਰਹੇ ਨਿਰਮਾਣ ਕਾਰਜਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਡਿਫੈਂਸ ਕਲੋਨੀ ਫੇਸ 3 ਵਿੱਚ ਰਿਹਾਇਸ਼ੀ ਨਕਸ਼ਾ ਪਾਸ ਕਰਵਾ ਕੇ ਕਮਰਸ਼ੀਅਲ ਉਸਾਰੀ ਨੂੰ ਥਾੜੀ ਲਗਾ ਕੇ ਸੀਲ ਕਰ ਦਿੱਤਾ ਗਿਆ ਏਟੀਪੀ ਸੁਖਦੇਵ ਬਸ਼ਿਸ਼ਟ ਨੇ ਦੱਸਿਆ ਕਿ ਨਿਗਮ ਕਮਿਸ਼ਨਰ ਗੋਤਮ ਚੰਦ ਦੇ ਹੁਕਮਾਂ ਤੇ ਡਿਫੈਂਸ ਕਲੋਨੀ ਫੇਸ 3 ਵਿੱਚ ਬੜ ਰਹੀਆਂ 16 ਦੁਕਾਨਾਂ ਨੂੰ ਰਿਹਾਇਸ਼ੀ ਨਕਸ਼ਾ ਪਾਸ ਕਰਵਾ ਕੇ ਉਸਾਰੀ ਕੀਤੀ ਚਾਰੀ ਸੀ ਉਹਨਾਂ ਨੂੰ ਸੀਲ ਕਰ ਦਿੱਤੀ ਗਿਆ ਹੈ ਉੱਥੇ ਕੋਈ ਦਰਵਾਜ਼ਾ ਨਹੀਂ ਸੀ ਇਹ ਸਾਰੀ ਕਾਰਵਾਈ ਨਿਗਮ ਕਮਿਸ਼ਨਰ ਗੋਤਮ ਚੰਦ ਦੇ ਹੁਕਮਾਂ ਤੇ ਕੀਤੀ ਗਈ ਹੈ ਹਾਂਜੀ ਭਾਈ ਜੀ ਅੱਜ ਸਟੇਲਿੰਗ ਸੁਰੰਗ ਕੀਤੀ ਹੈ ਕਿਹੜੇ ਕਿਹੜੇ ਏਰੀਆ ਚ ਕੀਤੀ ਹੈ ਤੇ ਕਿੰਨੀਆਂ ਦੁਕਾਨਾਂ ਵਗੈਰਾ ਸੇਲ ਕੀਤੀਆਂ ਵਾਹਣੀ ਉਹ ਤਾਂ ਫੇਸ ਕਲੋਨੀ ਫੇਸ 3 ਦੇ ਵਿੱਚ ਇੱਕ 83 ਲੱਖਾਂ ਦਾ ਪਾਸ ਹੋਇਆ ਸੀ ਉਹਨੂੰ ਉਹਨਾਂ ਨੇ ਕੁਝ ਕਨਵਰਟ ਕਰ ਰਏ ਸੀ ਗ્રાਉਂਡ ਫਲੋਰ ਤੇ ਸਲੈਬ ਪੂਰੇ ਏਰੀਆ ਵਿੱਚ 100% ਕਵਰੇਜ ਕਰਕੇ ਕਰ ਲਈ ਸੀ ਕਿ ਪਹਿਲੀ ਮੰਜ਼ਲ ਤੇ ਇੰਟਰਨਲ ਡਿਵੀਜ਼ਨ ਕਰਕੇ 8 ਦੇ ਕਰੀਬ ਦੋ ਸਾਈਡ ਤੋਂ ਇਟਾ ਲੱਗਦਾ ਇਹ ਦੁਕਾਨਾਂ ਬਣਾ ਰਹੇ ਹੋ ਥੱਲੇ ਵੀ ਉਹਨਾਂ ਨੇ ਨਹੀਂ ਪੱਟੀ ਹੋਈ ਸੀ ਤੇ ਉਹਨੂੰ ਸ਼ਾਇਦ ਦੁਕਾਨਾਂ ਦੀ ਵੀ ਰੂਪ ਦੇ ਦੇ ਰਹੇ ਸੀ ਇਸ ਤਰੀਕੇ 8 ਤੰਗੇ ਤੇ 8 ਉੱਪਰ ਇਸ ਤਰੀਕੇ ਦਾ ਲੱ ਵਾਹ ਹੌਂਕਿੰਗ ਦਾ ਸਟਾਫ ਆ ਗਿਆ ਸੀ ਕੀ ਹੋਣਾ ਤੇ ਰਿਹਾਸੀ ਲੱਛਾ ਪਹਿਲੀ ਮੰਜ਼ਿਲ ਤੇ ਵੀ ਉਹਨਾਂ ਦੀ ਪੂਰੀ 100% ਕਵਰੇਜ ਨਹੀਂ ਸੀ ਪਰ ਉਹਦੇ ਨਾਲ 100% ਗਰਾਉਂਡ ਤੇ ਵੀ ਫਸਟ ਫਲੋਰ ਤੇ ਵੀ ਕਵਰ ਕਰਦੇ ਵੀ ਇਹਦੇ ਪਹਿਲੇ ਦੇ ਜਿਹੜੇ ਇਲਾਕੇ ਦੇ ਇਨਸਪੈਕਟਰ ਸੀ ਆ ਗਏ ਜੀ ਉਹਨਾਂ ਨੇ ਨੋਟਿਸ ਵਗੈਰਾ ਕੱਟੇ ਹੋਏ ਸੀ ਪਰ ਕੰਮ ਮੰਨ ਨਹੀਂ ਹੋ ਰਿਹਾ ਸੀ ਸਾਡੇ ਕੋਲ ਇਲੀਆਮ ਤੋਂ ਬਾਅਦ ਇਹ ਫਿਰ ਤੁਹਾਨੂੰ ਸਾਡਾ ਧਿਆਨ ਦੇ ਕੇ ਆਇਆ ਸੀ ਤੇ ਉਹ ਵਗਾਰ ਸਪਰਟ ਹੋਈ ਸੀ ਤੇ ਬਾਅਦ ਜੋ ਕੋਈਨਾਂ ਸਾਹਿਬ ਦੇ ਕੋਲ ਹੋਈ ਸੀ ਉਹ ਫੀਲ ਕਰ ਰਹੇ ਕਿ ਕਿਉਂਕਿ ਇੱਥੇ ਦਰਵਾਜ਼ੇ ਵਗੈਰਾ ਨਹੀਂ ਲੱਗੇ ਸੀ ਤਾਂ ਕੱਡਿਆਂ ਵੀ ਤਾਰ ਲਾ ਕੇ ਸੀ ਉਹਨੂੰ ਮੁੱਕ ਕੇ ਕੋਈ ਜਿਹੜੀ ਖੋਪਰੀ ਵੀ ਉਹ ਸੀਲ ਕਰਕੇ ਤੇ ਉੱਤੇ ਬੰਦ ਸੀ ਇਸ ਤੋਂ ਇਲਾਵਾ ਕੋਈ ਹੋਰ ਕਾਰਵਾਈ ਨਹੀਂ ਜ਼ਰਾ ਹੋਈ